ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਬੇਨਤੀ ਹੈ, ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਮੋਠਾ ਵਾਲੀ, ਜ਼ਿਲ੍ਹਾ ਮੋਗਾ ਤੇ ਤਹਿਸੀਲ ਵੀ ਮੋਗਾ ਹੀ ਆ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ ਬਾਈ, ਸਹਾਇਕ ਧੰਦੇ ਦੇ ਤੌਰ ਤੇ ਖੇਤੀਬਾੜੀ ਦੇ ਨਾਲ ਨਾਲ ਪਸ਼ੂ ਪਾਲਣ ਦਾ ਕੰਮ ਕਰਦੇ ਆ। ਬਾਈ ਦੇ ਤਿੰਨ ਐਨੀਮਲ ਸੇਲ ਆ, ਬਾਕੀ ਦੀ ਜਾਣਕਾਰੀ ਆਪਾਂ ਬਾਈ ਤੋਂ ਪੁੱਛਦੇ ਕੀ ਦੁੱਧ ਵਾਦਾ, ਕਿੰਨਵਾਂ ਸੂਆ। ਆਜੋ ਜੀ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਮੇਰਾ ਅਮਨਦੀਪ ਸਿੰਘ ਹੈ ਜੀ, ਪਿੰਡ ਮੋਠਾਂ ਵਾਲੀ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ ਹੀ ਆ।
ਨੰਬਰ ਬੋਲ ਦਿਓ ਜੀ।
ਨੰਬਰ 95926 43946।
ਠੀਕ ਹੈ ਜੀ। ਅੱਜ ਤਿੰਨ ਐਨੀਮਲ ਸੇਲ ਆ, ਇੱਕ ਨੰਬਰ ਤੋਂ ਸ਼ੁਰੂ ਕਰਦੇ, ਇਹਦੀ ਕੀ ਡਿਟੇਲ ਆ ਜੀ?
ਇਹ ਬਾਈ ਆਪਣੇ ਕੋਲ ਦੂਜਾ ਸੂਆ ਸੂਈ ਹੋਈ ਆ ਤੇ ਇਸ ਟਾਈਮ ਦੁੱਧ ਇਹਦੇ ਥੱਲੇ ਜਾਣੀ ਕਿ ਵੀ 20 ਤੋਂ ਪਲੱਸ ਹੈਗਾ, ਆਪਾਂ 20 ਕਹਿ ਕੇ ਹੀ ਦਵਾਂਗੇ।
ਹਾਂਜੀ। ਠੀਕ ਹੈ ਜੀ। ਤੇ ਜੇ ਕੋਈ ਵੀਰ ਚਵਾਈ ਕਰਨੀ ਚਾਹੁੰਦਾ ਹੋਵੇ?
ਭਲਾ ਦੀ ਵੀਰ 2 ਟਾਈਮ 3 ਟਾਈਮ ਅਗਲਾ ਚਵਾਵੇ, ਆਪਾਂ ਚਵਾ ਕੇ ਦਵਾਂਗੇ ਉਹਨੂੰ ਜੀ।
ਠੀਕ ਆ ਜੀ, ਤੋਰ ਕੇ ਦਿਖਾ ਦਿਓ ਜੀ।
ਹਾਂਜੀ
ਵੀਡੀਓ ਬਣਾਉਣ ਦਾ ਸਮਾਂ ਦੇਖ ਸਕਦੇ ਹੋ ਤੁਸੀਂ, 12:19 ਹੋ ਚੁੱਕੇ ਨੇ ਤੇ ਸ਼ਾਮ ਦੀ ਚਵਾਈ ਤਿੱਕਰ ਹਜੇ 5-6 ਘੰਟੇ ਪਏ ਨੇ। ਥਣ ਲੈਵੇ ਦੀ ਜੱਜਮੈਂਟ ਉਹ ਹਿਸਾਬ ਨਾਲ ਕਰਿਓ ਕਿਉਂਕਿ ਸ਼ਾਮ ਤਿੱਕਰ ਹਵਾਨਾ ਪੂਰਾ ਭਰ ਲੈਣਾ ਗਾਂ ਨੇ। ਸੋਹਣਾ ਮੂੰਹ ਮੱਥਾ ਦੇਖ ਸਕਦੇ ਹੋ, ਫਿਟਿੰਗ ਵਾਲਾ ਸੋਹਣਾ ਹਵਾਨਾ ਜੀ। ਲਿਆਓ ਜੀ ਵਾਪਸ। ਥਣਾਂ ਦੀ ਕੁਆਲਿਟੀ ਦੇਖ ਸਕਦੇ ਹੋ, ਬਹੁਤ ਸੋਹਣਾ ਮੁੱਠੀ ਵਾਲਾ ਥਣ, ਚਾਰੇ ਥਣ ਇੱਕੋ ਜਿਹੇ ਸਾਈਜ਼ ਦੇ ਨਿਖੜਵੇਂ। ਹਜੇ 5-6 ਘੰਟੇ ਚਵਾਈ 'ਚ ਪਏ ਨੇ ਜੀ। ਬੰਦ ਹੋ ਜੀ। ਦੂਜੇ ਸੂਏ ਸੂਈ ਹੈ ਜੀ ਗਾਂ?
ਹਾਂਜੀ, ਦੂਜੇ ਸੂਏ ਸੂਈ ਹੋਈ।
ਦੂਜੇ ਸੂਏ ਸੂਈ ਹੋਈ ਆ ਗਾਂ। ਬੱਚਾ ਜੀ ਮਗਰ?
ਬੱਚਾ ਵੀ ਹੈ ਨੀਗਾ ਮਗਰ।
ਐਕਸਪੈਰੀ ਆ ਜੀ, ਬੱਚਾ ਐਕਸਪੈਰੀ ਆ ਜੀ।
ਹਾਂਜੀ,
ਸ਼ਾਮ ਤੱਕ ਹਵਾਨਾ ਪੂਰਾ ਟਾਈਟ ਕਰ ਲੈਣਾ ਜੀ ਗਾਂ ਨੇ। ਬਾਕੀ ਬਾਈ ਕਹਿੰਦਾ 20 ਕਿਲੋ ਦੁੱਧ ਚਵਾ ਕੇ ਦੇਵਾਂਗੇ, ਕੋਈ ਵੀਰ 4 ਟਾਈਮ ਵੀ ਚੋ ਸਕਦਾ।
ਇੱਕ ਮਹੀਨਾ ਤੇ ਜਾਣੀ ਕਿ 10 ਕੁ ਦਿਨ ਸੂਈ ਨੂੰ ਹੋ ਗਿਆ ਵੀਰ, 5 ਕੁ ਦਿਨ ਹੋ ਗਏ ਟੀਕਾ ਲਵਾਈ ਨੂੰ, ਉਹ ਅਗਲੇ ਦੀ ਆ ਹਨਾ ਵੀ ਰੱਬ ਰਹਿ ਜਾਵੇ ਤਾਂ ਅਗਲੇ ਦੀ ਕਿਸਮਤ ਆ, ਜਾਣੀ ਕਿ ਆਪਾਂ ਸਹੀ ਦੱਸ ਕੇ ਅਗਲੇ ਨੂੰ ਦੇਵਾਂਗੇ।
ਠੀਕ ਹੈ, ਠੀਕ, ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਜੀ। ਕੀ ਮੁੱਲ ਹੈ ਜੀ ਇਹਦਾ?
ਇਹਦਾ ਵੀਰ ਆਪਾਂ 55,000 ਰੁਪਈਆ ਮੰਗਦੇ ਆ, ਲੈਣ ਦੇਣ ਵਾਲਾ ਮੁੱਲ ਹੀ ਆ, ਬਸ ਛੋਟ ਛੱਪਾ ਹੀ ਆ ਜਿਹੜਾ ਹੋਊਗਾ।
ਠੀਕ ਹੈ ਜੀ। ਬਾਈ ਵੱਲੋਂ ਫਿਕਸ ਜਿਹੇ ਪ੍ਰਾਈਸ ਕੀਤੇ ਗਏ ਆ ਤੇ ਥੋੜਾ ਮੋਟਾ ਮਾਨ ਤਾਨ ਫਿਰ ਵੀ ਬਾਈ ਕਹਿੰਦਾ ਜ਼ਰੂਰ ਕਰਾਂਗੇ। 2 ਨੰਬਰ, ਇਹਦੀ ਕੀ ਡਿਟੇਲ ਆ ਜੀ?
ਇਹ ਵੀਰ ਇਹਨੂੰ 5 ਕੁ ਦਿਨ ਹੋਏ ਆ ਸੂਈ ਨੂੰ, ਜਾਣੀ ਕਿ ਇਸ ਟਾਈਮ ਇਹ ਦੁੱਧ 12-13 ਲੀਟਰ ਹੈਗਾ, ਇਹਦੇ ਮਗਰ ਬੱਚਾ।
ਹਾਂਜੀ, ਠੀਕ ਹੈ ਜੀ। ਮਗਰ ਦੇਖ ਸਕਦੇ ਹੋ ਤੁਸੀਂ ਵੱਛਾ ਜੀ ਉਹ।
ਤੇ ਇਹ ਜਾਣੀ ਕਿ ਵੀ ਆਪਾਂ ਤੀਜਾ ਸੂਆ ਕਹਿੰਦੇ, ਅਗਲਾ ਜੋ ਕੋਈ ਮਰਜ਼ੀ ਸਮਝ ਜਾਵੇ, ਚੌਥਾ ਜਾਂ ਕੁਛ ਵੀ ਹਨਾ।
ਠੀਕ ਹੈ ਜੀ,
ਤੇ ਇਹਦਾ ਆਪਾਂ ਪ੍ਰਾਈਜ਼ ਮੰਗਦੇ ਆ 56,000 ਰੁਪਈਆ, ਜਾਣੀ ਕਿ ਵੀ ਆਪਾਂ ਹਰੇਕ ਚੋਂ ਹੀ ਪੂਰੇ ਪੂਰੇ ਮੰਗਾਂਗੇ ਵੀ ਲੈਣ ਦੇਣ ਵਾਲਾ।
ਠੀਕ ਹੈ ਜੀ। ਤੋਰ ਕੇ ਦਿਖਾ ਦਿਓ ਜੀ।
ਹਾਂਜੀ
13 ਕਿਲੋ ਦੁੱਧ ਇਸ ਵਕਤ ਤਿਆਰ ਹੈ। ਕੋਈ ਵੀਰ ਚਵਾਈ ਕਰਨੀ ਚਾਹੁੰਦਾ ਹੋਵੇ 2 ਟਾਈਮ 4 ਟਾਈਮ ਕਰ ਸਕਦਾ ਹੈ। ਤੀਜਾ ਸੂਆ ਸੂਈ ਹੋਈ ਹੈ, ਮਗਰ ਵੱਛਾ ਜੀ, ਦੇਖ ਸਕਦੇ ਹੋ। ਸੋਹਣਾ ਮੂੰਹ ਮੱਥਾ, ਥਣਾਂ ਦੀ ਕੁਆਲਿਟੀ ਚੈੱਕ ਕਰ ਲਓ ਜੀ, ਸੋਹਣਾ ਮੁੱਠੀ ਵਾਲਾ ਥਣ। ਬਾਕੀ ਚਵਾਈ 'ਚ 5-6 ਘੰਟੇ ਪਏ ਨੇ, ਦੇਖ ਸਕਦੇ ਹੋ ਟਾਈਮ ਤੁਸੀਂ।
ਤੇ ਉਦੋਂ ਤੱਕ ਹਵਾਨਾ ਪੂਰਾ ਦੁੱਧ ਨਾਲ ਭਰ ਲੈਣਾ ਏ। ਬਾਕੀ ਬਾਈ ਕਹਿੰਦਾ ਕੋਈ ਵੀ ਵੀਰ ਆਪਦੀ ਤਸੱਲੀ ਵਾਸਤੇ 2 ਟਾਈਮ 4 ਟਾਈਮ ਚਵਾਈ ਕਰ ਸਕਦਾ ਏ। ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ ਏ, ਜਿਹੜੇ ਵੀਰ ਨੇ ਕਨੈਕਟ ਕਰਨਾ ਕਰ ਸਕਦਾ ਏ। ਮੁੱਲ ਇਹਦਾ ਬਾਈ 56,000 ਰੁਪਏ, 56,000 ਰੁਪਇਆ ਬਾਈ ਮੁੱਲ ਕਰਦੇ, ਫਿਕਸ ਜਿਹੀ ਇਹਦਾ ਪ੍ਰਾਈਸ ਆ।
56,000 ਵੀਰ।
ਬਾਈ ਕਹਿੰਦਾ ਫੇਰ ਵੀ ਥੋੜਾ ਮੋਟਾ ਮਾਨਤਾਨ ਜ਼ਰੂਰ ਕਰ ਦਾਂਗੇ। 3 ਨੰਬਰ, ਇਹਦੀ ਕੀ ਡਿਟੇਲ ਆ ਜੀ?
ਇਹ ਵੀਰ ਦੂਜਾ ਸੂਆ ਆਪਣੇ ਕੋਲ ਝੋਟੀ ਸੂਈ ਹੋਈ ਆ।
ਠੀਕ ਹੈ ਜੀ।
ਤੇ ਇਸ ਟਾਈਮ ਇਹਦੇ ਕਿਲੋ ਥੱਲੇ 7.5 7 7.5 ਕਿਲੋ ਦੁੱਧ ਹੈਗਾ।
ਠੀਕ ਆ ਜੀ।
ਤੇ ਇਹਨੂੰ 2.5 ਮਹੀਨੇ ਸੂਈ ਨੂੰ ਹੋ ਗਏ।
ਠੀਕ ਆ ਜੀ।
ਤੇ 1 ਮਹੀਨਾ ਇਹ ਟੀਕਾ ਭਰਾਈ ਨੂੰ ਹੋ ਗਿਆ।
ਇੱਕ ਮਹੀਨਾ ਟੀਕਾ ਭਰਾਏ ਨੂੰ।
ਇੱਕ ਟੀਕਾ, 1 ਮਹੀਨਾ ਇਹਦੇ ਮਗਰ ਕੱਟੀ ਆ।
ਮਗਰ ਕੱਟੀ ਤੁਸੀਂ ਦੇਖ ਸਕਦੇ ਹੋ ਜੀ। ਇੱਕ ਮਹੀਨਾ ਹੋ ਗਿਆ ਟੀਕਾ ਭਰਾਏ ਨੂੰ ਜੀ, 2.5 ਮਹੀਨੇ ਹੋ ਗਏ ਸੂਈ ਨੂੰ।
ਹਾਂ, 2.5 ਮਹੀਨੇ ਸੂਈ ਨੂੰ।
7 ਕਿਲੋ ਦੁੱਧ ਤਿਆਰ ਆ ਜੀ। ਕੈਮਰੇ ਤੋਂ ਥੋੜਾ ਜਿਹਾ ਡਰਦਾ ਜੀ ਪਸ਼ੂ। ਥਣਾਂ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ। ਠੰਡੀ ਸੀਲ ਆ ਜੀ ਉਹ ਚੋਣ ਚ?
ਹਾਂ, ਠੰਡੀ ਸੀਲ ਵੀਰ, ਜਾਣੀ ਕਿ ਵੀ ਆਪਾਂ ਕੱਟੀ ਵੀ ਨਾ ਛੱਡ, ਪਹਾੜਾ ਪਾ ਕੇ ਜਿਵੇਂ ਮਰਜ਼ੀ ਚੋਈ ਚੱਲੋ, ਉਹੋ ਜਿਹੀ ਕੋਈ ਪ੍ਰੋਬਲਮ ਨਹੀਂ ਵੀ ਮੂਹਰੇ ਨਾ ਮੂਹਰੇ ਵੀ ਆਪਾਂ ਦਾਣਾ ਧੂੜਨ ਦੀ ਲੋੜ, ਕਾਹੇ ਦੀ ਲੋੜ ਨਹੀਂ।
ਠੀਕ ਆ ਜੀ। ਠੀਕ ਹੈ ਜੀ। ਮੂੰਹ ਮੱਥਾ ਤੁਸੀਂ ਦੇਖ ਸਕਦੇ ਹੋ, ਸੋਹਣਾ ਸਿੰਗ, ਸੋਹਣਾ ਮੂੰਹ ਮੱਥਾ। ਇਹ ਕਿੰਨਵੇਂ ਸੂਏ ਸੂਈ ਹੈ ਜੀ?
ਇਹ ਦੂਜੇ ਸੂਏ ਸੂਈ ਹੋਈ ਆ ਵੀਰ।
ਦੂਜੇ ਸੂਏ ਸੂਈ ਹੋਈ ਆ, ਤੀਜੇ ਸੂਏ ਵਾਸਤੇ ਬਾਈ ਕਹਿੰਦਾ ਇੱਕ ਮਹੀਨਾ ਹੋ ਗਿਆ ਟੀਕਾ ਭਰਾਏ ਨੂੰ। ਇਹਦਾ ਕੀ ਮੁੱਲ ਆ ਜੀ?
ਇਹਦਾ ਆਪਾਂ 62,000 ਰੁਪਈਆ ਮੰਗਦੇ ਵੀਰ।
ਠੀਕ ਆ ਜੀ। ਜਿਹੜੇ ਬਾਈ ਵੱਲੋਂ ਪ੍ਰਾਈਸ ਕੀਤੇ ਗਏ ਕੋਈ ਫਿਕਸ ਨਹੀਂ, ਬਾਈ ਕਹਿੰਦਾ ਥੋੜਾ ਬਹੁਤਾ ਮਾਨ ਤਾਂ ਜ਼ਰੂਰ ਕਰ ਦਾਂਗੇ। 62,000 ਰੁਪਈਆ ਇਹ ਝੋਟੀ ਦੇ ਮੁੱਲ ਕਰਦੇ ਆ ਬਾਈ। ਬਾਕੀ ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ ਹੈ, ਜਿਹੜੇ ਵੀਰ ਨੇ ਕਨੈਕਟ ਕਰਨਾ ਕਰ ਸਕਦਾ ਜੀ। ਬਾਕੀ ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਧੰਨਵਾਦ ਜੀ।